ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਧੁੱਪ ਦੇ ਕੁੱਟੇ ਹੋਏ ਬੈਠੇ ਜਾਵਾਂ 'ਚ।
ਪੂਰੇ 12 ਵੱਜ ਗਏ, ਹੁਣ ਲਾਈਟ ਆਈ ਆ।
12 ਵੱਜ ਗਏ ਹੁਣ, ਔਖਾ ਸਾਡਾ ਹੈ।
ਲਾਈਟ ਪੱਕੀ 12 ਦੀ ਪਰ। 12 1 ਪਰ ਲਾਈਟ ਆਈ ਵੀ ਆ।
ਅੱਜ ਬਾਈ ਕੱਲ ਸਾਡੇ ਸ਼ਿਫਟ ਬਦਲ ਗਈ। ਪਹਿਲਾਂ ਆਉਣੀ ਸੀ ਬਾਈ 6 ਤੇ 2 ਆਉਂਦੀ ਸੀ, ਤੇ ਹੁਣ ਇਹਨਾਂ ਨੇ ਗਰੁੱਪ ਗਰੁੱਪ ਬਣਾਤੇ। ਹੁਣ ਆਉਣੀ ਆ 12 ਤੇ 8, 8 ਤੇ 4, 4 ਤੇ 12, ਇਹ ਐਂ ਚੱਲਣੀ ਆ।
8 ਤੇ 8 ਤੇ 4 ਹਨਾ?
4 ਤੇ 12, 12 ਤੇ 8। ਇਹ ਬਾਈ ਮੰਡ 'ਚ ਚੱਲਦੀ ਸੀ ਅੱਜ ਸਵੇਰ ਦੀ 4 ਤੇ 12।
ਠੀਕ ਹੈ।
ਹਰਸ਼ ਵੀ ਜਿੱਥੇ ਕੱਦੂ ਕਰਦਾ ਉੱਥੇ ਭੱਜ ਗਈ, ਮਤਲਬ 10 ਕੁ ਮਿੰਟ ਪਹਿਲਾਂ ਭੱਜ ਗਈ, 10 ਮਿੰਟ ਬਾਅਦ ਉਰੇ ਆ ਗਈ, 12 ਵਜੇ ਪੂਰੇ ਆ ਗਈ ਉਰੇ।
ਹੂੰ ਹੂੰ।
ਇਹ ਚੱਲੂਗੀ 8 ਵਜੇ ਤੱਕ। ਚੱਲ ਇਹ ਸ਼ਿਫਟ ਤੱਕ ਕਿ ਆਏ ਆ 4-5 ਵਜੇ ਤੱਕ ਠੰਡੇ ਜਿਹੇ ਕੱਦੂ ਹੋ ਜਾਊਗਾ, ਹੈਨਾ? ਜਿਹੜੀ ਆਹ 4 ਤੇ 12 ਏ,
ਇਹ ਸ਼ਿਫਟ ਦਾ ਐ ਵੀ ਆ ਵੀ ਦਿਨ ਦਿਨ ਆਹ ਹੀ ਲਾਉਣਾ ਪੈਂਦਾ ਫਿਰ।
ਇਹ ਤਾਂ ਫਿਰ ਹੈ। ਹੁਣ ਕਾਗਜ਼ ਲਾਇਆ ਅੱਗੇ ਨਾ।
ਸਵੇਰੇ ਲਾਉਣ ਦਾ ਕਾਗਜ਼।
ਕਿੰਨਾ ਕਾਗਜ਼ ਲੱਗਦਾ ਜੀ ਬੱਟ ਪਰ? ਮੈਂ 2 ਕਿਲੋ ਲਿਆਇਆ, ਕਿੰਨਾ ਲੱਗ ਜੂ?
ਉਹ ਅਸੀਂ ਕਿਹੜੇ ਸਾਰੇ ਭਲਾਉਣਾ?
ਨਹੀਂ, ਮੈਂ ਤਾਂ 3.5 ਕਿਲੋ ਲਿਆਇਆ ਤਾ।
ਹਾਂਜੀ,
ਮੇਰੇ ਦੇਖਦਾ ਆਹੀ ਲੱਗੇਗਾ।
ਬਸ।
ਜਿਹੜਾ ਯਾਰ ਬਾਹਰ ਖੇਤਾਂ ਮੈਂ ਲਾਉਣਾ ਹੈਗਾ ਵੱਟ, ਜਿਹੜਾ ਬਾਹਰ ਜਾਂਦਾ ਏ।
ਹਾਂ ਹਾਂ ਹਾਂ, ਮੈਂ ਬਾਈ ਬਾਹਰਲੀ ਪਰ ਲਾਉਣਾ।
ਮੈਂ ਤਾਂ ਬਾਹਰਲੇ ਬਾਹਰਲੀਆਂ ਵੱਟਾਂ ਪਰ ਲਾਉਣਾ, ਅੰਦਰਲੀ ਪਰ। ਹਾਂ,
ਪਾਣੀ ਬਾਹਰ ਜਾਵੇ, ਦੂਏ ਖੇਤਾਂ ਬੜੇ ਪਾਣੀ ਬਸ ਆਪਣੇ ਮਜੇ ਮਜੇ ਚੋਈ ਜਾਵੇ।
ਹਾਂ ਬਸ। ਹਾਂ, ਆਪਣੇ ਦਾ ਹੀ ਚੱਕਰ ਹੈ। ਹੁਣ ਜਿੱਕਣਾ ਕਿਸੇ ਦਾ ਨੀਵਾਂ ਖੇਤ ਆ, ਉੱਥੇ ਫਾਇਦਾ ਹੈ।
ਹਾਂ, ਉਹ ਆਹ ਨੀਵੇਂ ਹੀ ਆ, ਆਹ ਨਾਲ ਨਾਲ ਸਾਰੇ ਨੀਵੇਂ ਆ।
ਆਹ ਤਾਂ ਤੁਸੀਂ ਵਧੀਆ ਕਰਿਆ ਲਾਤਾ।
ਆਹ ਪੂਲਰ ਸਾਰੇ ਨੀਵੇਂ ਆ।
ਇਹਦਾ ਬਹੁਤ ਰੇਤਾ, ਇਹਦਾ ਬਹੁਤ ਖੱਡਾ ਪੈਂਦੀ ਹੈ ਇੱਥੇ ਤਾਂ।
ਹਾਂ,
ਇਹਦਾ ਮੁੜ ਕੇ ਥੱਲੇ ਨੂੰ ਜਾਈ ਜਾਣਾ ਇਹਨੇ।
ਆਏ ਹੋ ਜਾਂਦਾ ਪਾਣੀ, ਵੱਟ ਖੜੀ ਹੁੰਦੀ, ਉਹ 5 ਫੁੱਟ ਦੂਰ ਪਿੱਛੇ ਦੀ ਪੈ ਜਾਂਦੀ ਖੱਡ।
ਹਾਂ,
ਇਹਦਾ ਪਾਣੀ ਪੂਰਾ ਕਰਨਾ ਔਖਾ ਕਰ ਲੈਂਦਾ, ਖੱਡ ਦਾ ਕਿੱਥੇ ਪੂਰਾ ਕਰੂੰਗੇ?
ਇਹਦਾ ਇੱਕ ਨਹੀਂ ਲਾ ਦੇਣੇ ਬਸ। ਇਹਦਾ ਬਾਈ ਕੱਦੂ ਕੱਦੂ ਨਹੀਂ ਕਰਦੇ ਹੈਗੇ। ਇਹਦਾ ਬਸ ਵਿੱਚ ਪਾ ਦੇਣਾ ਇੱਕ ਵਾਰ ਬਸ।
ਇਹ ਇਦਾਂ ਹੀ ਬਸ ਪਾਣੀ ਛੱਡ ਕੇ ਲੋੜੇ ਨਹੀਂ ਪਾਉਣ ਦੀ ਵੀ ਲੋੜ ਨਹੀਂ, ਉਹ ਬਾਵਾਉਣਾ ਤਾਂ ਪੈਂਦਾ ਜਿਹੜੀ ਕੱਖ ਆ ਵਿੱਚ।
ਵਾਹ ਦੇਣਾ ਹੋਣਾ ਸੋਹਣਾ ਆਇਆ।
ਵਿੱਚ ਤਾਂ ਵਿੱਚ ਪਾਉਣਾ ਪਾਣੀ ਦੇ ਹੀ।
ਨਾ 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 ਨਾ,
ਵਿੱਚ ਨਹੀਂ,
ਹਾਂ, ਇੱਕ ਨਹੀਂ।
ਇੱਕ ਨਹੀਂ ਪਾ ਕੇ ਪਾਣੀ ਛੱਡ ਦੇਣਾ ਬਸ।
ਇਦਾਂ ਹੀ ਪਾ ਕੇ ਪਾਣੀ ਛੱਡ ਕੇ ਸੁਹਾਗਾ ਮਾਰਨਾ।
ਇਹ ਜ਼ਮੀਨ ਬਾਈ ਐ ਜੀ, ਇੱਕ ਵਾਰ ਮੈਂ ਪਾਣੀ ਛੱਡਦਾ ਹੈ, ਜੇ ਪਾਣੀ ਸੁੱਕ ਗਿਆ,
ਪਾਣੀ ਨਹੀਂ ਪਤਾ ਕਰ ਦਿੰਦਾ ਕੀ ਇਹ।
ਹਾਂ, ਜੇ ਪਾਣੀ ਸੁੱਕ ਗਿਆ ਤੁਸੀਂ ਕਹਿ ਨਹੀਂ ਸਕਦੇ ਵੀ ਇਹ ਸੁਹਾਗਾ ਨਹੀਂ ਮਾਰੇ ਵੇ ਤੁਸੀਂ। ਐ ਸੁਹਾਗੇ ਵਾਂਗੂ ਹੁੰਦਾ ਇਹ ਪੱਧਰਾ।
ਪਾਣੀ ਨੇ ਪਾਣੀ ਆਪਾਂ ਪਤਾ ਕਰ ਦਿੰਦਾ ਇਹਨੂੰ। ਨਹੀਂ ਵੀ ਇੱਕ ਵਾਰ ਸੁਹਾਗਾ ਮਾਰ ਦੂੰਗੇ, ਮੈਂ ਲੋੜ ਨਹੀਂ ਪੈਣੀ।
ਨਾ ਨਾ, ਇੱਥੇ ਨਾ ਮਾਰੇ ਸੁਹਾਗੇ, ਭਈਆਂ ਦੇ ਗੂਠੇ ਰਹਿ ਜਾਣੇ,
ਸੁਹਾਗਾ ਨਹੀਂ ਮਾਰਨਾ ਹੈਗਾ,
ਬਸ ਪਾਣੀ ਛੱਡ ਕੇ ਲਵਾ ਦੇਣਾ।
ਭਈਆਂ ਦੇ ਗੂਠੇ ਰਹਿ ਜਾਣੇ।
ਬਸ ਪਾਣੀ ਛੱਡ ਕੇ ਇੱਕ ਨਹੀਂ ਲਾ ਦੇਣੀ ਬਸ। ਬਾਈ ਹੋਈ ਤੇ ਆਪੇ ਪੱਧਰ ਹੋ ਜਾਣਾ, ਦੇਖ ਲਈ ਤੂੰ ਇਹਨੇ।
ਹਾਂ, ਇੱਕ ਸਾਲ ਹੀ ਸੁਹਾਗਾ ਮਾਰ, ਇੱਕ ਸਾਲ ਹੀ ਸੁਹਾਗਾ ਮਾਰ, ਭਈਆਂ ਦੇ ਗੂਠੇ ਰਹਿ ਗਏ, ਕੈੜੀ ਹੋ ਗਈ।
ਆਹ ਪਾਣੀ ਇੱਕ ਪਤਾ ਕਰ ਦਿੰਦਾ। ਇਹ ਕਿਹੜੇ ਬਹੁਤ ਜਾਨਦਾਰ ਜ਼ਮੀਨ ਇਹ। ਟੈਟ ਟੈਟ ਹੋ ਗਿਆ।
ਹਾਂ, ਫੇਰ ਸੀਲਾ ਨਾ ਪੱਟਿਆ।
ਇਹ ਚ ਕਹੋ ਹੈ ਕੱਕਾ ਕੱਖ ਆ, ਇਹ ਚ ਉਹ ਡੀਲਾ ਕਿੰਨਾ ਖੜਾ ਦੇ।
ਨਾ, ਹੁਣ ਘਰ ਨੂੰ ਜਾਣਾ, ਰੋਟਾਵੀਟਰ ਪਾ ਕੇ ਜਾਣਾ ਉੱਧਰ ਵਾਹੁਣਾ ਪਰਨਾ।
ਹਾਂ, ਅੱਛਾ ਜੀ।
ਇਹ ਨਹੀਂ ਮਾਰਨਾ, ਇਹ ਚ ਫਾਲੇ ਨਹੀਂ ਮਾਰਨੇ।
ਬਾਹਰ ਨੂੰ ਜਾਂਦੇ ਜਾਂਦੇ ਮਾਰ ਦੇਣੀ ਪਾੜ।
ਰੂਟਾਮੀਟਰ ਦੀ
ਨਾ ਨਾ, ਹਲਾਂ ਗੈਲ ਹਾਲ ਪਾਏ ਹੋਏ ਹੁਣ।
ਹਲਾਂ ਦੀ ਬਾਇਓ। ਮੈਂ ਹੁਣ ਬਾਹ ਕੇ ਛੱਡਿਆ ਉਹ ਘਰਾਂ, ਰੂਟਾਮੀਟਰ ਪਾ ਲਿਆ।
ਹਾਂ, ਬਸ ਨਿਬੜ ਜਾਣਾ ਉਰੇ, ਰੋਟਾਵੀਟਰ ਉੱਧਰ ਪਾ ਕੇ ਉੱਧਰ ਉਹ ਮਾਰਨਾ। ਕੱਲ੍ਹ ਪਾਣੀ ਸੁੱਕ ਗਿਆ ਉੱਥੇ, ਰੂਟ ਨਹੀਂ ਆਇਆ, ਹੁਣ ਪਾਣੀ ਵਿੱਚ ਮਾਰਨਾ ਉਹਨੂੰ।
ਬਸ। ਅੱਛਾ, ਉਹਦਾ ਕੱਦੂ ਕਰਤਾ ਤਾ ਗੱਲ।
ਨਾ ਨਾ, ਰਹਿ ਗਿਆ ਤਾਂ ਵਿੱਚੇ ਪਾਣੀ ਸੁੱਕ ਗਿਆ ਸਾਲਾ, ਕਰਦੀ ਕਰਦੀ ਸੁੱਕ ਗਿਆ।
ਹਾਂ, ਉਹ ਬਾਈ ਗਰਮੀ ਉਹ ਬਹੁਤ ਆ।
ਗਰਮੀ ਨਹੀਂ, ਉਹ ਥੱਲੇ ਤੇ ਟਿੱਕੜੀ ਉੱਪਰ ਐ ਚੱਕ ਮਾਰਿਆ ਹੋਇਆ ਤਾਂ।
ਆ ਚੱਕਦੀ ਬਹੁਤ। ਹੂੰ
ਮੈਂ ਕਿਹਾ ਚੱਲ ਵਿੱਚੇ ਬਾਹੂੰਗਾ ਰੋਟਾਵੀਟਰ ਦੇ, ਕਾਹਨੂੰ ਬਾਹਰ ਬਾਹੀ ਜਾਣਾ।
ਹੂੰ
ਉਹ ਜਦ ਪੱਟੀ ਗਿਆ ਰੋਟਾਵੀਟਰ, ਥੱਲੇ ਸੁੱਕ ਨਿਕਲੀ ਗਈ।
ਹੂੰ।
ਜੈਕ ਮਾਰੇ ਪਤਾ ਹੇਠਾਂ ਗਿੱਲ ਨਹੀਂ ਆਉਂਦੀ ਸੀ।
ਗਿੱਲ ਨਹੀਂ ਜਾਂਦੀ ਹੇਠਾਂ।
ਆ ਕੇ ਤੂੰ ਠੀਕ ਆ, ਇਹ ਲੋੜੇ ਨਹੀਂ ਕੰਮ ਨੂੰ।
ਆ ਤਾਂ ਗਿਆ ਪਾਰ ਕੰਮ। 1.5 ਕਿੱਲਾ ਲੱਗ ਗਿਆ ਨਾ ਉਰੇ।
ਸਵਾ ਕਿੱਲਾ ਰੱਖ, ਡੇਢ ਨਾ ਰੱਖ।
ਸਵਾ ਕਿੱਲਾ ਲੱਗ ਗਿਆ ਨਾ ਜੀ।
ਸਵਾ ਲੱਖ ਲਾ ਰਹਿ ਗਿਆ।
ਆਹ ਪਾ ਕੇ ਡੇਢ ਹੁੰਦਾ ਉਹਦੇ ਚ।
ਆ ਪਾ ਕੇ ਡੇਢ ਹੋਣਾ।
ਬਸ ਸਵਾ ਲੱਖ ਲਾ, ਸਵਾ ਤਾਂ ਘੱਟ ਰੱਖ।
ਨਹੀਂ, ਡੇਢ। ਹਾਂ, ਪਾ ਕੇ ਡੇਢ ਹੋਣਾ ਬਾਈ ਇਹ। ਆ ਪਾ ਕੇ ਡੇਢ ਹੋਣਾ, ਪਾ ਕੇ।
ਹਾਂ
ਜਿਹੜਾ ਰਹਿ ਗਿਆ ਆਹ ਰੇਤੇ ਵਾਲਾ ਜਿਹੜਾ ਟਰੈਕਟਰ ਖੜਾ, ਇਹ ਪਾ ਕੇ ਡੇਢ ਹੋਣਾ, ਉਹ ਕੱਲਾ ਡੇਢ ਆ।
ਹਾਂ, ਉਹ ਡੇਢ ਆ। ਚੱਲ ਅੱਜ ਥੋੜਾ ਨੇੜ ਗੇਟ ਚ ਆ ਜਾਣਾ ਕੰਮ।
ਇਹ ਸਵਾ ਕਿੱਲਾ ਅੱਜ ਦਾ ਉਹ ਹੋਣਾ
ਜੇ ਆਹ ਰਹਿ ਗਿਆ ਇਹਨੂੰ ਤਾਂ ਮੈਂ ਕਹਿੰਦਾ ਕੱਲ ਨੂੰ ਛੇੜਿਓ।
ਐਂਡ ਚ। ਉਹ ਕਰਨਾ ਅੱਜ, ਉਹਦੇ ਬਾਅਦ ਪਾਣੀ ਇਹਨੂੰ ਛੱਡ ਦੇਣਾ।
ਹੈਂ?
ਇਹ ਤਾਂ ਭਾਈ ਉਧਰ ਪਨੀਰੀ ਲੈ ਕੇ ਆ ਗਏ, ਉਧਰ ਪਾਣੀ ਛੱਡ ਦਿਓ ਇਹਨੂੰ।
ਹਾਂ, ਮੈਂ ਨਾ ਪਹਿਲਾਂ ਉੱਧਰ ਲਵਾ ਕੇ ਲਿਆਉਣਾ ਉੱਥੇ, ਫਿਰ ਲਵਾ ਕੇ ਜਿਹੜੀ ਪਨੀਰੀ ਬਚ ਗਈ ਉਹ ਚੱਕ ਕੇ ਲਿਆਉਣੀ ਬਸ।
ਹਾਂ ਹਾਂ,
ਨਹੀਂ ਕੰਮ ਕਰਨਾ ਹੈਗਾ, ਪਨੀਰੀ ਸਾਰੀ ਪਟਾ ਦੇਣੀ ਹੈ।
ਅੱਛਾ ਸਾਰੀ ਉਹ ਦੇਖਦੀ ਨਹੀਂ ਬਚਦੀ ਹੈ।
ਕਹਿੰਦਾ ਜੇ ਪਨੀਰੀ ਬਾਬਾ ਜੀ ਮੈਨੂੰ ਦੇ ਦਿਓ,
ਜਿਹੜੀ ਬਚ ਗਈ ਤੈਨੂੰ ਮਿਲ ਜਾਣੀ ਆ, ਉਹ ਸਾਰੀ ਪਟਾ ਦੇਣੀ ਹੈ।
ਲੈ ਲਈ ਜਾ।
ਗਾਹਣ ਕਰ ਦਿਓ ਤੁਸੀਂ, ਜਦੋਂ ਇਹਨਾਂ ਦੀ ਲਵਾ ਦੇਣੀ ਹੈ।
ਪਹਿਲੀ ਗੱਲ ਤਾਂ ਪਨੀਰੀ ਬਚਣੀ ਹੈਗੀ।
ਹਾਂ, ਇੰਨਾ ਲੰਬਾ ਕਾਹਨੂੰ ਜਾਂਦੇ ਆ, ਤੂੰ ਸਿੱਧਾ ਹੀ ਕਹਿੰਦਾ ਪਨੀਰੀ ਬਚਣੀ ਉਹਦੀ।
ਬਚ ਜਾਣੀ ਆ।
ਕਿੰਨੀ ਕੁ ਜਗ੍ਹਾ ਦੀ ਬਚੂਗੀ?
ਪਨੀਰੀ ਬਹੁਤ ਪਈ ਆ ਸਾਲੀ ਉੱਥੇ, ਜਾਂ ਬਹੁਤ ਖੜੀ ਪਨੀਰੀ। ਅੱਜ ਸਹੁੰ ਪੱਟ ਨਹੀਂ ਹੋਇਆ ਜਾਂ
ਲੱਗਿਆ ਵੀ ਕਿਹੜਾ ਕਿੱਲਾ ਲੱਗਿਆ
ਮੰਨ ਲਓ ਇਹ ਆ ਲੱਗ ਜੂਗੀ ਲੈ, ਮੈਨੂੰ ਆਇਆ ਦਾ ਇੱਧਰ ਲਾ, ਇੱਧਰ ਲਾ।
ਹਾਂ ਜੀ,
ਕਿੱਲਾ ਲੱਗ ਗਿਆ, 2.25 ਕਿੱਲੇ ਲੱਗ ਗਏ।
ਹਾਂ ਜੀ,
ਹੈਂ, 2.25 ਲੱਗ ਗਏ, ਇਹਦਾ ਮਤਲਬ ਫਿਰ 1.75 ਰਹਿ ਗਏ।
ਹਾਂ ਹਾਂ
ਫਿਰ
ਹਾਂ,
ਲੱਗ ਜਾਣੀ ਆ ਫਿਰ, ਚਾਹੇ ਤੁਹਾੜ ਦੀ ਫਿਰ ਚਾਹੇ।
ਕਿੱਲੇ ਦੀ ਬਾਜੇ ਸਭ ਤੋਂ ਵਧੀਆ।
ਮਲੇ ਜੀ, ਫਿਰ ਕਿੱਲੇ ਬਾਕੀ ਦੇ।
ਹਾਂ
ਕਹਿੰਦਾ ਮੈਂ ਲੈਣੀ ਆ।
ਹਾਂ, ਮੈਂ ਤਾਂ ਦੱਸਦਾ ਹੈਗਾ ਤੇ ਤੈਨੂੰ ਪਨੀਰੀ ਪੱਟੀ ਪਟਾਈ ਦੇ ਦੇਣੀ ਆ, ਭਈਏ ਵੀ ਤੈਨੂੰ ਦੇ ਦੇਣੇ ਆ,
ਹਾਂ,
ਬਈ ਇਹ ਹੈਗੇ ਆ ਆਪਣਾ ਕੱਦੂ
ਹੋ ਗਿਆ ਚਾਹੀਦਾ।
ਭਈਏ ਵੀ ਤੈਨੂੰ ਦੇ ਦੇਣੇ ਆ।
ਰੱਖ ਤੂੰ
ਲਾ ਦੇ ਤੂੰ ਗਾਣ ਕਰ ਦਿਓ ਆਪਣਾ, ਜਿੰਨੀ ਪਨੀਰੀ ਹੈਗੀ ਤੇਰੇ ਲਾ ਦੇਣਾ,
ਆਹ ਕਿੱਲਾ ਤੁਹਾਡੇ ਵਾਲੇ ਪਨੀਰੀ ਵਾਲੇ ਲਾਉਣਾ ਜਿਹੜਾ ਮੋਟਰ ਵਾਲਾ।
ਲਾ ਦੇ ਚੱਕ ਤੇ।
ਜਿੰਨਾ ਲੱਗਿਆ ਲਾ ਦਿਓ ਬਸ।
ਹਾਂ ਨਾ ਠੀਕ ਆ,
ਹਾਂ, ਜੇ ਤੁਹਾੜ ਦਾ ਹੋਇਆ ਤੁਹਾੜ ਦਾ ਗਾਣ ਕਰ ਦਿਓ, ਕੀਲਾ ਹੋਇਆ ਕੀਲੇ ਦਾ ਗਾਣ ਕਰ ਦਿਓ, ਬਸ ਗੱਲ ਕਹਾਣੀ ਖਤਮ।
ਆ ਕਰ ਦੇਣਾ।
ਬਾਕੀ ਦਾ ਆਪਣਾ ਦੇਖ ਜਾਇਓ,
ਬਾਕੀ ਦੀ ਫਿਰ ਦੇਖਾਂਗੇ ਕਿਆ ਭਾਅ ਵੀ।
ਕੀਲੇ ਦਾ ਹੀ ਗਾਹਣ ਕਰ ਦਿਓ, ਉਹ ਮੇਰੇ ਵਾਲੀ ਲਾ ਦਿਓ, ਕੋਈ ਆਪਣੀ ਲਾ ਲਿਓ।
ਹਾਂ, ਮੇਰੀ ਤਾਂ ਉੱਥੇ ਪੂਰੀ ਹੋਣੀ ਆ 1.5 ਕਿੱਲਾ, ਪਰ ਦੇਖਦੇ ਆ।
ਰਹੋ ਤਾਂ ਰਹੋ ਤਾਂ
ਹੂੰ, ਰੌ ਤਾਂ ਮੈਂ ਨਿਬੇੜ ਕੇ ਹੀ ਆਉਣਾ ਕੰਮ ਹੁਣ। ਇੱਕ ਸਾਈਡ ਤਾਂ ਹੋ ਜਾਊਗਾ ਫਿਰ ਕੰਮ,
ਅੱਛਾ, ਫਿਰ ਤੇਰੇ ਥੱਲੇ ਵਾਲਾ ਵੀ ਹੈ ਨਾ।
ਉਹ ਵੀ ਲਾ ਦੇਣਾ ਮੈਂ।
ਹਾਂ,
ਮੇਰੇ ਤਾਂ ਹੀ ਕੰਮ ਖਰਾਬ ਹੋ ਗਿਆ ਥੱਲੇ ਵਾਲੇ ਕਰਕੇ।
ਦੇਖਦੇ ਆ ਬਾਕੀ ਭਾਈ ਇਹ ਕਿਆ ਬਾਤ ਆ। ਹਜੇ ਹਰਸ਼ਵੀਨਾ ਨੇ ਪੱਟਣੀ ਆ ਪਰਸੋਂ ਨੂੰ, ਉਹਨਾਂ ਨੂੰ ਵੀ ਗਿਆ ਹੋਇਆ, ਸਾਰੇ ਪਾਸੇ ਗਿਆ ਹੋਇਆ।
ਦੇਖ ਲਓ ਜਾਂ ਕਿਤੇ ਸਾਲੀ ਥੋੜੇ ਨਾ ਜਾਵੇ ਮੇਰੀ ਉਹ।
ਨਾ ਤੁਸੀਂ ਲਾ ਲਓ ਪਹਿਲਾਂ ਆਪਣੀ, ਆਪਣੀ ਲਾ ਲਓ ਪਹਿਲਾਂ।
ਹੈਂ, ਪਤਾ ਹੀ ਨਹੀਂ ਇਹਦਾ ਕੁਝ ਵੀ।
ਆਹ ਕੀਲਾ ਮੈਂ ਛੇੜਨਾ ਹੀ ਨਹੀਂ।
ਅਜਾ ਕੁਝ ਨਹੀਂ ਪਤਾ ਇਹਦਾ, ਜਦ ਤੱਕ ਭਈਏ ਪਨੀਰੀ ਦੀ ਪੱਟ ਕੇ ਲਓ
ਇਹ ਬਾਤ ਤਾਂ ਮੈਂ 26 ਬੀਜੀ ਹੋਈ ਇੰਨੀ ਇੰਨੀ ਕਹੋ ਆਈ ਆ, ਉਹ 10 ਦਿਨ ਤੱਕ ਲੱਗ ਜੂਗੀ, ਹੋਰ ਕਿਆ ਹੁਣ।
ਨੇੜੇ ਦੇ ਵਿੱਚ ਨਹੀਂ ਆਉਂਦਾ ਕੰਮ।
ਹੋ
ਓਏ ਬਾਕੀ ਤੂੰ ਲੈ ਜੀ ਕਹਿੰਦਾ ਬਾਪ ਦਾ।
ਹਾਂ ਆਹੋ ਬਸ ਮੁੱਕਦੀ ਗੱਲ ਹੈ।
ਹਾਂ
ਜੇ ਕਿਤੇ ਮੀਂਹ ਪਿਆ ਵਾ ਹੁੰਦਾ, ਆ ਜੀਰੀ ਹੁਣ ਉੱਪਰ ਤੋਂ ਸੁੱਕਣਾ। ਜੇ ਕਿਤੇ ਮੀਂਹ ਪਿਆ ਵਾ ਹੁੰਦਾ ਫੜਕ ਦੇਣੀ ਚੱਲ ਪੈਣਾ ਤੈਨੂੰ ਜਦੇ।
ਹਾਂ,
ਉੱਥੇ ਮੈਂ ਮੰਡ 'ਚ ਦੇਖ ਕੇ ਆਇਆ ਹੁਣ ਅਰਸ਼ਵੀਨਾ ਦੇ ਕਿਸੇ ਲਾਈ ਸੀ, ਮੈਂ ਮੰਡ 'ਚ ਦੇਖ ਕੇ ਆਇਆ ਕਿਸੇ ਦੇ।
ਉਹ ਮਾਂ ਫਿਰ ਧੁੱਪਾਂ ਦਾ ਕਿੰਨੀ ਸੁੱਕਣੀ ਤਾਂ
ਸੁੱਕ ਗਈ, ਸੁੱਕ ਗਈ ਉੱਪਰ ਤੇ ਹੈ।
ਹਾਂ ਹਾਂ
ਲੈ ਇਸ ਤਰ੍ਹਾਂ ਮੇਰੀ ਸੁੱਕੂਗੀ ਹੁਣ।
ਕਾਹਤੇ
ਮੈਂ ਕੱਲ ਨੂੰ ਬੱਦਲ ਕੱਢ ਦੇਣੇ ਆ।
ਲੈ ਵਧੀਆ ਕਰ ਦੂੰ, ਹੋ ਗਿਆ ਚਾਹੀਦਾ ਹੋ ਗਿਆ
ਤੈਨੂੰ ਦੱਸਤੀ, ਮੈਂ ਕੱਲ ਨੂੰ ਬੱਦਲ ਕੱਢ ਦੇਣੇ ਆ।
ਕੱਢ ਦੋ ਕੱਢ ਦੋ।
ਭਾਈ ਬਹੁਤ ਪਲੈਨਿੰਗ ਆ।
ਮੈਂ ਹੈਂ ਕੱਲ ਤੇ ਫਿਰ ਸ਼ੁਰੂ ਆ ਬੱਦਲ, ਕੱਲ ਤੇ ਬੱਦਲ ਸ਼ੁਰੂ ਆ।
ਕੱਲ ਨੂੰ ਨਹੀਂ, ਪਰਸੋਂ ਨੂੰ, ਪਰਸੋਂ ਨੂੰ। ਹਾਂ 19 20 ਨੂੰ ਤਾਂ।
ਪਰਸੋਂ ਨੂੰ ਮੀਂਹ ਆ, ਥੋੜਾ ਬਹੁਤਾ ਮੀਂਹ ਪਊਗਾ ਪਰਸੋਂ,
ਅੱਛਾ ਜੀ, ਕਰ ਦੋ ਠੰਡ ਢੇਰ।
ਚਾਹੇ ਚਾਰੇ ਕਣੀਆਂ ਪੈਣ, ਪਊਗਾ।
ਬਸ ਠੀਕ ਆ,
ਠੰਡ ਢੇਰ ਮਾੜੀ ਮੋਟੀ ਹੋਊਗੀ, ਆਏ ਮਾਰਾ ਤਾਂ ਨਹੀਂ ਦਊਗਾ ਸਾਨੂੰ।
ਕਰ ਦੋ ਕਰ ਦੋ।
ਤੁਸੀਂ ਕਹੀ ਤੇ ਜਾਓ ਵੀ ਹਾਂ ਮੀਂਹ ਪਊਗਾ, ਮੀਂਹ ਪਊ ਤਾਂ ਹੀ ਮੀਂਹ ਵਾਲਾ ਆਊਗਾ। ਤੇ ਆਪਾਂ ਕਹਿੰਦੇ ਨਹੀਂ ਹੈਗੇ ਵੀ ਮੀਂਹ ਨੇ ਨਹੀਂ ਪੈਣਾ, ਮੀਂਹ ਨੇ ਨਹੀਂ ਪੈਣਾ, ਤਾਂ ਬਹੁਤ ਬੁਰਾ ਹਾਲ ਆ, ਬੁਰਾ ਹੀ ਹਾਲ ਰਹਿਣਾ ਫਿਰ। ਚੰਗਾ ਵੀ ਕਹੋ।
ਮੀਂਹ ਤਾਂ ਜੱਦਾ ਪਿਆ ਹੋਇਆ ਏ, ਚਾਰ ਵੀ ਜਵੀ ਵੜਦਾ ਤਾ,
ਹਾਂ ਆ ਦੇਖਦਾ ਜੱਦਾ
ਮੌਕੇ ਵੀ ਨਹੀਂ ਪਿਆ।
ਮੁੜ ਕੇ ਮੀਂਹ ਨਹੀਂ ਪਿਆ।
ਪਿਆ ਹੋਇਆ, ਜੱਦੇ ਰੋਕਿਆ ਹੋਇਆ ਤੂੰ,
ਹਾਂ ਉਹ ਮੈਂ ਸ਼ੈੱਡ ਵੀ ਪਾ ਲਿਆ ਉਹਦਾ, ਜੇ ਉਹ ਨਹੀਂ ਪਤਾ ਚਾਹੁੰਦਾ ਕਿੱਥੇ ਤੇ ਕਿੱਥੇ ਤੋਂ ਨਹੀਂ, ਮੀਂਹ ਨਹੀਂ ਪਿਆ ਕੋਈ।
ਜੱਦਾ ਹੀ ਰੋਕਿਆ ਹੋਇਆ ਮੀਂਹ ਵਾਲਾ ਤੂੰ।
ਚਲੋ ਪਊਗਾ, ਐ ਤਾਂ ਨਹੀਂ ਮਾਰ ਲੱਗਿਆ।
ਮੈਂ ਤੁਹਾਨੂੰ ਦੱਸਤੀ ਗੱਲ ਬਸ, ਕੱਲ ਤੇ ਤੁਹਾਡਾ ਕੰਮ ਥੋੜਾ ਬਹੁਤਾ ਪਊਗਾ।
ਪਾਣੀ ਵੀ ਨਾ ਗਤੀ ਨਹੀਂ ਚੱਲਣੀ ਹੈ।
ਇਹਨੇ ਵਿੱਚ ਮਾਰਨਾ ਪਤਾ ਫਿਰ ਮੈਂ ਕਹੀ ਜਾਂਦਾ।
ਘੱਟਦਾ ਕੰਮ ਆ ਆਲੇ ਘਟਦਾ ਪਿਆ।
ਉਹ ਦੁੱਧ ਤੇ ਗਿੱਲ ਦਾ ਕਰ ਹੈਗਾ ਆ, ਫਿਰ ਉਹ ਦਿੰਦਾ ਨਹੀਂ ਹੈਗਾ ਇਹਨੂੰ।
ਗਿੱਲ ਦਾ ਨਿਕਲਿਆ ਆਈ।
ਤੋੜਦਾ ਮੈਂ ਖਰਾਬ ਹੋ ਚੱਲੀ ਜਾਂਦਾ।
ਪਾਣੀ ਕੱਢਣਾ ਥੱਲੇ ਤੇ।
ਹਾਂਜੀ। ਜਾਇਆ, ਜਾਇਆ, ਮੈਂ ਆ ਗਿਆ। ਲੈ ਕੇ ਜਾਣਾ, ਲੈ ਜਾ। ਪਿੱਛੇ ਖੜਾ ਰਹਿਣ ਦੇ।
ਹਲ ਬਹੁਤ ਲੋਟ ਆ।
ਵਿੱਚੇ ਰਹਿਣ ਦੇ, ਆ ਗਿਆ ਮੈਂ।
ਹਾਂ, ਇੰਨੇ ਲੋਟ ਗੱਲ ਕਰਦੇ, ਟਰੈਕਟਰ ਲੋਟ ਨਹੀਂ ਮੰਨਦਾ।
ਹਾਂ, ਬਹੁਤ ਵਧੀਆ ਹਲ ਆ ਜੀ ਇਹ।
ਤਾਂ ਹੀ ਕਹੀ ਜਾਂਦਾ ਇਹ।
ਹਾਂ, ਕਹਿੰਦਾ ਲੱਗਦੇ ਨਹੀਂ। ਆ ਗਿੱਲ ਰੇਤ, ਆ ਰੇਤੇ ਚੋਂ ਤਾਂ ਗਿੱਲ ਕੱਢਤੀ।
ਹੈਂ?
ਆ ਰੇਤੇ ਚੋਂ ਤਾਂ ਗਿੱਲ ਕੱਢਤੀ।
ਉਹੀ ਕਹਿਣਾ। ਬਟ ਨਾ ਢਾ ਦੇਵੇ, ਮਸੀਂ ਚੱਕੀ
ਨਾ ਉਹਦੇ ਭੁਲੇਖੇ ਹੀ ਨਾ ਮੋੜ ਦੇਵੇ।
ਮੈਂ ਦੱਸੀ ਜਾਂਦਾ ਇਹਨੂੰ ਵੀ ਦੂਰ ਕਰ ਦੇ ਮਾੜਾ ਜਿਹਾ।
ਬਣਾਈ ਬਣਾਈ ਦਾ ਫਰਕ ਆ।
ਹਾਂ, ਬਣਾਈ ਦਾ ਫਰਕ।
ਹਾਂ। ਨਹੀਂ, ਟਰੈਕਟਰ ਬਿਨਾਂ ਬ੍ਰੇਕਾਂ ਤੇ ਮੁੜਦਾ ਨਹੀਂ ਹੈਗਾ ਜੀ। ਇਹ ਹਲਾਂ ਨਾਲ ਮੁੜੀ ਜਾਂਦਾ।
ਤਾਂ ਹੀ ਦਿੰਦਾ ਇਹ ਮਾੜਾ ਜਿਹਾ ਮੋੜ ਪਰ।
ਹਾਂ।
ਮਾੜਾ ਜਿਹਾ ਬ੍ਰੇਕ ਮਾਰਨਾ ਪੈਂਦਾ।
ਹਾਂ। ਹਾਂਜੀ, ਹਾਂ।
ਬਟਾਈ
ਆਈ ਆ। ਰੇਤੇ ਚੋਂ ਗਿੱਲ ਕੱਢਤੀ। ਬਾਕੀ ਬਾਈ ਇੱਧਰ ਲਾਤੀ ਜੀਰੀ। ਉਹ ਉਹਨੂੰ ਛੱਡਿਆ ਹੋਇਆ ਪਾਣੀ। ਉਹ ਆ ਗਈ ਬਈ ਲੇਬਰ।
ਆ ਲੱਗੀ ਲਿਫਾਫੇ ਦੀ ਤਿਆਰੀ ਹੋਣ, ਜਿਹੜਾ ਰਹਿ ਗਿਆ ਲਿਫਾਫਾ। ਉਹ ਲਾਤਾ ਬਾਈ ਜਿੱਥੇ ਆ ਚਮਕਦਾ। ਧੁੱਪ ਬਹੁਤ ਆ, ਰੇਤੇ 'ਚ ਪੈਰ ਲੱਗਦੇ ਹੈ ਨਹੀਂ। ਇੱਥੇ ਤੱਕ ਲੱਗ ਗਿਆ ਇਹ, ਇੱਥੇ ਤੱਕ ਦਿਖਦਾ, ਬਾਕੀ ਰਹਿ ਗਿਆ ਇੱਧਰ ਲਾਉਣੇ ਨੂੰ। ਇਹ ਸਾਰਾ ਹੀ ਲਾ ਦੇਣਾ ਇਹ ਬਾਈ, ਰੇਤਲੀ ਆ ਇਹ। ਘੜੀ 'ਚ ਬੈਠ ਜਾਂਦਾ ਇਹਦਾ ਵੱਟ, ਘੜੀ 'ਚ ਬੈਠ ਜਾਂਦੀ ਆ। ਉਹ ਬਾਕੀ ਉਹ ਡੂੰਘੇ ਵੀ ਅੱਗੇ ਤੋਂ, ਉਹ ਪਰਲੀ ਸਾਈਡ ਜਿੱਥੇ ਆ ਦਿਖੀ ਹੋਈ ਆ। ਵਾਹ ਜੀ ਵਾਹ, ਹੌਲੀ ਦੱਬ ਲਾ ਬ੍ਰੇਕ। ਅਤਰੇ। ਤਕਰੀਬਨ ਬਾਈ ਦੀ ਪਨੀਰੀ ਤਿਆਰ ਆ, ਸਭ ਨੇ ਮੋਟਰਾਂ ਚਲਾ ਦਿੱਤੀਆਂ, ਉਹ ਚੱਲਦੀ ਇੱਕ ਸਾਹਮਣੇ, ਬਾਕੀ ਆਪਾਂ ਨੇ ਵੀ ਚਲਾ ਦਿੱਤੀ, ਇੱਕ ਉਹ ਚੱਲਦੀ ਆ। ਆਪਾਂ ਨੇ ਕਰਨਾ ਬਾਈ ਅੱਜ ਰੌਤਾਂ ਕੱਦੂ, ਰੱਬ ਰੱਖੇ ਸੁੱਖ। ਕੀ ਬਾਈ ਆਹ ਦੇਖੋ, ਲਾਈਨ ਜਾਂਦੀ ਆ ਬੂਟਿਆਂ ਦੇ ਵਿੱਚ ਨੂੰ। ਇਹ ਮਾੜੀ ਹਨੇਰੀ ਆ ਗਈ ਜਦੇ ਫਿਊਜ਼ ਉੱਡ ਜਾਣਾ ਇਹਦਾ। ਆਹ ਦੇਖੋ ਬਈ, ਆਹ ਦੇ, ਆਹ ਦੇ, ਆਹ ਦੇ ਖੰਭੇ ਤੁਹਾਨੂੰ ਦਿਖਦੇ ਹੀ ਹੋਣੇ ਆ, ਪੁੱਠੇ ਸਿੱਧੇ ਜਿਹੇ ਸਾਰੇ ਖੰਭੇ ਲੈਣੇ ਆ ਇਹ। ਆ ਜਾਂਦੀ ਆ, ਦੇਖ ਲਓ ਵੀ ਪੱਤਿਆਂ ਦਾ ਜਮਾਂ ਹੀ ਤਾਰ ਲੱਗੀ ਹੋਈ ਓ ਆ। ਪਰ ਰੱਬ ਦੇ ਆਸਰੇ ਹੀ ਚੱਲਦਾ ਕੰਮ ਇਹ।
ਇਹ ਦੱਬੂਗਾ ਟਾਈਮ ਇਹਦਾ ਭਰਦਾ ਹੀ ਇਹਦਾ, ਭਰਨੇ ਨੂੰ ਟਾਈਮ ਲੱਗਣਾ ਵੀ ਤਾਂ।
ਹਾਂ ਹਾਂ। ਲੋ ਜੀ, ਜਿਹੜਾ ਰਹਿ ਗਿਆ ਹੁਣ ਇਹ ਕਾਗਜ਼ ਲੱਗੇ ਨੇ ਦੱਬਣ।
ਬਸ, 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 10 ਰੇ।
ਛੜੋ।
12:30 1 ਦਾ ਟਾਈਮ ਬਾਈ।
ਹੈਂ?
ਮੈਂ 12:30 1 ਦਾ ਟਾਈਮ ਆ।
12:30 ਦਾ ਟਾਈਮ ਆ।
ਇਹ ਫਾਂਸੀ ਵਾਲੀ ਕੰਮ ਹੋਇਆ ਪਿਆ ਹੁਣ ਤਾਂ।
ਫਾਂਸੀ ਨਾਲ ਇੱਕ ਵਾਰ ਤਾਂ ਜਾਨ ਨਿਕਲ ਜਾਂਦੀ ਆ।
ਮੈਂ ਕਹਿੰਦਾ ਵੀ ਫਾਂਸੀ ਲਈ ਠੀਕ ਆ।
ਹਾਂ। ਹੋਰ ਇੱਕ ਵਾਰ ਤਾਂ ਜਾਨ ਨਿਕਲ ਜਾਂਦੀ ਆ।
ਇੱਕ ਵਾਰ ਵਾਲੀ ਬਾਰ ਬਾਰ ਨਿਕਲਦੀ ਆ।
ਇਹ ਬਾਈ ਪਹਿਲਾਂ ਐ ਖਾਈ ਪੱਟ ਲੈਣੀ। ਗੱਗੇ ਚੱਕਦਾ ਹੀ ਆ, ਤੂੰ ਸਿੱਧਾ ਕਰਕੇ ਰੱਖੀ ਆ ਪਿੱਛੇ।
ਹਾਂ, ਉਹੀ ਕਰਨਾ ਹੁਣ, ਪਾਇਆ ਕਰੀ ਜਾਣਾ ਮੈਂ। ਹਵਾ ਵਿੱਚ ਵੜਦੀ ਹੈ ਕਿਤੇ, ਹਵਾ ਕਿਤੇ ਕਰਨ ਦੀ ਕੰਮ।
ਹਵਾ ਨੇ ਦੇਖ ਲਿਆ ਵੀ ਗੱਗੇ ਨਹੀਂ ਲੱਗੇ ਲਾਉਣ। ਹਾਏ ਹਾਏ, ਪੈਰ ਫੂਕ ਹੋ ਗਏ। ਜੱਟ ਦੀ ਜੂਨ ਬੁਰੀ ਹੈ ਗੱਗੇ।
ਹੁਣ ਕਿਆ ਮਿੱਟੀ ਆ ਨਾ ਜਾਂਦੀ, ਇੱਕ ਜਿਹੜਾ ਟੱਕ ਅੱਧਾ ਟੱਕ ਤਾਂ ਮੇਰੇ ਅੰਦਰ ਜਾਂਦਾ ਹੈ।
ਹਾਏ ਹਾਏ। ਚੱਲ।
ਖੜ ਤਾਂ ਲੱਗਦਾ ਪਤਾ ਪੈਰਾਂ ਨੂੰ।
ਮੈਨੂੰ ਲੱਗਦਾ ਮੈਂ ਗਾਰਾ ਲੱਗਿਆ ਵਜੇ ਤਾਂ ਆਏ ਥੋੜਾ ਥੋੜਾ ਸੇਕ ਆ।
ਭਾਈ ਆਇਆ ਆ ਕੇ ਮੋਟਰ ਕਿੰਨੀ ਕਾ ਦੂਰ ਦੇਖ ਲੈ।
ਤੁਰ ਕੇ ਨਹੀਂ ਜਾ ਸਕਦਾ ਕੋਈ।
ਨਹੀਂ ਜਾਣੇ
ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਗਰਮ ਆ ਉੱਪਰ ਉਹ।
ਮੈਂ ਦੇਖਿਆ ਕੋਈ ਕੰਮ ਕਰਦਾ 1 ਵਜੇ।
ਅਸੀਂ ਲੱਗੇ ਹੋਏ।
ਮੈਂ ਤਾਂ ਲਾਇਆ ਬਹੁਤ, ਮੈਂ ਤਾਂ ਸਵੇਰ ਸ਼ਾਮੀ ਨਹੀਂ ਕਰਦਾ, ਮੈਂ 1 ਵਜੇ ਲਾਇਆ ਮੈਂ ਉਹਨੇ।
ਇਕੱਠੀ ਕਸਰ ਕੱਢਦੇ ਫਿਰ ਥੋੜਾ ਵੱਧ ਜਾਣਾ ਅੱਗੇ। ਅੱਛਾ, ਇੱਧਰ ਨਹੀਂ ਲਾਉਣਾ।
ਬਸ ਇਹੀ ਆ, ਪਹਿਲੇ ਕਰੋੜਾ ਆ ਉੱਚਾ ਹੀ ਆ।
ਆ ਉੱਚਾ ਆ ਬਾਈ, ਨੀਵਾਂ।
ਆ ਨੀਮਾ ਨੀਮਾ ਵੀ ਬਰਾਬਰ ਜਾਈਏ ਵੀ।
ਉਹ ਖਾਲ ਨੀਵੀਂ ਆ ਨਾ।
ਪਰ ਲੀਕ ਹੋ ਗਿਆ, ਔਖਾ ਹੋ ਜਾਣਾ।
ਹਾਂ।
ਆਈ ਆ ਨਹਾ ਲਈ ਹੁਣ?
ਨਹੀਂ, ਉਹ ਰਹਿ ਗਿਆ ਗੁੰਜਾ।
ਹਾਂ, ਆ ਜਾ ਫਿਰ ਭਾਈ ਚੱਕ ਲਓ।
ਆਲੂ ਵਾਲੀ ਕਹੀ ਲੈ ਕੇ ਉਹਨੂੰ ਵੱਟ ਵੱਟ ਕੱਢ ਦੇ ਨਾਲ ਨਾਲ।
ਹੈ?
ਇੱਕਣਾ ਖਾਲੀ ਕੱਢ ਦੇ।
ਕੱਢ ਦੂੰਗੇ ਬਾਅਦ ਚ।
ਬਾਅਦ ਚ ਨਹੀਂ, ਮੈਂ ਪਾਣੀ ਛੱਡਣਾ ਉਹਨੂੰ, ਆਹੀ ਭਈਆਂ ਤੇ ਲਵਾ ਦੇਣਾ ਹੁਣ ਪਾਣੀ
ਬਾਤ ਕੀ ਨਾ ਦੇਖੀ ਆ।
ਹਲੇ ਤਾਂ ਪਹਿਲਾਂ ਭਰ ਲੋ, ਕੱਢ ਦਿੰਦੇ ਕੋਈ।
ਛੱਡ ਕੇ। ਆਉਣ ਤਾਂ ਮੈਂ ਪਾਣੀ ਹੌਲੀ ਹੌਲੀ ਗਾਹਣ ਕਰੂੰਗਾ, ਫਿਰ ਟਾਈਮ ਲੱਗ ਜਾਣਾ। ਇਹਨੂੰ ਪਾਣੀ ਛੱਡ ਕੇ ਭਈਆਂ ਨੂੰ ਕਹਿਣਾ ਲਾ ਲਾ ਦੋ ਇਹਨੂੰ।
ਚਲੋ ਚਲੋ ਚਲੋ, ਚੱਕੋ ਯਾਰ, ਚੱਕੋ ਫਿਰ ਨਿਬੇੜ ਦੀ ਕੰਮ।
ਇਹ ਤਾਂ ਡਾਇਰੈਕਟ ਲੱਗਣੀ ਆ, ਡਾਇਰੈਕਟ ਭਰਤੀ ਆ ਇਹ। ਹੋਰ
ਆਖਰੀ ਕੰਮ ਹੈ ਬਸ ਐ ਵੀ ਮੈਨੂੰ ਉਹ ਕਿੱਥੇ ਕਹੀ, ਕਿੱਥੇ ਕਹੀ ਆਲੂ ਵਾਲੀ?
ਮੋਟਰ ਪਰ, ਮਟਰ ਤੇ।
ਉਹ ਫੇਰ ਜਾਣਾ ਔਖਾ ਇੱਧਰ ਦਾ ਕਿੰਨੀ ਬਾਟਾ ਚਲੀ।
ਕੀ ਪਈ ਆ ਮੋਟਰ ਪਰ। ਆ ਚੱਕ ਲੈ ਜਾ।
ਲੋ ਬਾਈ, 6 ਮਹੀਨੇ ਦਾ ਕੰਮ ਹੋ ਗਿਆ, 3 ਮਹੀਨੇ ਦਾ ਹੁਣ ਇਹ
3 ਮਹੀਨੇ ਦੇ ਚਾਰ ਦਾ।
ਹਲ ਜਿੰਨੇ ਦਾ ਹੈ। ਆਹਾ ਹਾ ਹਾ ਹਾ, ਜਾਲ ਤੇ ਸਾਰੇ ਪੈਰ।